ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਚਰਚਾ ਛਿੜੀ ਹੋਈ ਹੈ ਕੱਲ੍ਹ ਦੀ। ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਦਲਣਾ, ਚੇਂਜ ਕਰਨਾ, ਜਾਣੀ ਕਿ ਸੁਖਬੀਰ ਬਾਦਲ ਨੂੰ ਧੌਣ ਤੋਂ ਫੜ ਕੇ ਅਕਾਲੀ ਦਲ ਤੋਂ ਬਾਹਰ ਕੱਢਣਾ, ਇਹ ਖਬਰਾਂ ਚੱਲਦੀਆਂ ਨੇ। ਅੱਛਾ, ਜਿਹੜੇ ਇਹ ਬਾਗੀ ਹੋਏ ਨੇ ਨਾ, ਜਿਵੇਂ ਆਲੀ ਹੋ ਗਿਆ, ਕੁੜੀ ਮਾਰ ਬੀਬੀ ਜੰਗੀਰ ਕੌਰ ਹੋ ਗਈ, ਦੋ ਚਾਰ ਹੋਰ ਨੇ, ਜਿਵੇਂ ਚੰਦੂ ਮਾਜਰਾ, ਉਹ ਪਟਿਆਲਾ ਪੁਆਧ ਵਾਲੀ ਬੋਲੀ ਬੋਲਦਾ, ਥਾ ਥੀ ਇਦਾਂ ਦੇ ਕਰਨ ਵਾਲੇ ਜਿਹੜੇ ਹੈਗੇ ਆ, ਇਹਨਾਂ ਦੀ ਹੁਣ ਪੂਛ ਨੂੰ ਅੱਗ ਲੱਗੀ ਹੋਈ ਆ ਵੀ ਕਿੱਦਾਂ ਸਾਡੀ ਦਾਲ ਗਲੇ ਮਾੜੀ ਮੋਟੀ, ਅਸੀਂ ਕੁਛ ਕਰਨ ਜੋਗੇ ਹੋਈਏ। ਜਿਹੜੀਆਂ ਦੁਕਾਨਾਂ ਬੰਦ ਹੋਈਆਂ ਨੇ ਲੁੱਟ ਖਸੁੱਟ ਦੀਆਂ, ਉਹ ਕਿੱਦਾਂ ਦੁਬਾਰਾ ਚੱਲਣ। ਇੱਦਾਂ ਹਰ ਵਕਤ ਤਰਲੋ ਮੱਛੀ ਹੋਏ ਰਹਿੰਦੇ। ਚਲੋ ਬਦਲੋ, ਅਸੀਂ ਕੀ ਲੈਣਾ, ਜਿਹਨੂੰ ਮਰਜ਼ੀ ਬਣਾਓ ਨਾ ਬਣਾਓ, ਪਰ ਸਵਾਲ ਇਹ ਹੈ ਵੀ ਅਕਾਲੀ ਦਲ ਦਾ ਪ੍ਰਧਾਨ ਲਾਉਣਾ ਕਿਹਨੂੰ ਹੈ? ਸਭ ਤੋਂ ਵਧੀਆ ਬੰਦਾ ਜੇ ਕੋਈ ਲਾਉਣਾ ਹੈ ਤਾਂ ਸੁੱਚਾ ਸਿੰਘ ਲੰਗਾਹ ਹੈ, ਤੇ ਉਹਦੇ ਕਾਰਨਾਮੇ ਬਾਰੇ ਤੁਹਾਨੂੰ ਪਤਾ ਹੀ ਹੈ ਚੰਗੀ ਤਰ੍ਹਾਂ। ਤੇ ਜੇ ਬੀਬੀਆਂ ਵਿੱਚੋਂ ਕੋਈ ਪ੍ਰਧਾਨ ਲਾਉਣਾ ਹੈ ਅਕਾਲੀ ਦਲ ਦਾ, ਤਾਂ ਉਹ ਬੀਬੀ ਜਗੀਰ ਕੌਰ ਹੈ। ਨਾਲੇ ਉਹਨੂੰ ਤਜਰਬਾ ਬਹੁਤ ਹੈ, ਸਵੇਰੇ ਉੱਠ ਕੇ ਬਿਊਟੀ ਪਾਰਲਰ ਤੇ ਕਿੱਦਾਂ ਜਾਣਾ ਹੈ, ਮੁੱਛਾਂ ਕਿੱਦਾਂ ਸੇਵ ਕਰਨੀਆਂ ਨੇ, ਔਰ ਕੁੜੀ ਮਾਰ ਕਿੱਦਾਂ ਮਸ਼ਹੂਰ ਹੋਈ ਸੀ, ਇਹ ਸਾਰੇ ਤਜਰਬੇ ਨੇ ਉਹਦੇ ਕੋਲੇ। ਤੀਜਾ ਬੰਦਾ ਇੱਕ ਹੋਰ ਹੈ, ਨੀਟਾ ਸ਼ਟਰਾਂ ਵਾਲਾ ਹੈਪੀ, ਜਾਣੀ ਕਿ ਜਿਹੜੇ ਸਾਬਕਾ ਜਥੇਦਾਰ ਨੇ, ਜਿਹੜੇ ਅੱਡੀਆਂ ਚੱਕ ਚੱਕ ਕੇ ਕਹਿੰਦੇ ਆ, ਉਹ ਜਿਹੜੇ ਦਿੱਲੀ ਜਾ ਕੇ ਕਹਿੰਦੇ ਸਾਡੀ ਯਾਰੀ ਹੈ ਦਿੱਲੀ ਨਾਲ। ਇਹ ਤਿੰਨ ਕੁ ਬੰਦੇ ਮੇਨ ਨੇ ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਾਉਣਾ। ਅੱਛਾ, ਇੱਕ ਮੈਂ ਗੱਲ ਹੋਰ ਕਹਿ ਦਿੰਦਾ, ਜੇ ਕਿਸੇ ਨੂੰ ਚੰਗੀ ਲੱਗੇ, ਵੈਸੇ ਚੰਗੀ ਤਾਂ ਲੱਗਦੀ ਨਹੀਂ ਹੁੰਦੀ, ਸੱਚ ਤੇ ਕੱਚ ਚੁਭਦਾ ਹੁੰਦਾ। ਗੌਰ ਕਰਿਓ ਵੀ ਹੁਣ ਤੱਕ ਜਿੰਨੇ ਵੀ ਅਕਾਲੀ ਦਲ ਦੇ ਪ੍ਰਧਾਨ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਨੇ, ਉਹਨਾਂ ਨੇ ਕੌਮ ਦਾ ਸਵਾਰਿਆ ਕੀ ਹੈ?
ਸਾਲ ਕੁ ਬਾਅਦ ਇਹਨਾਂ ਦਾ ਰੰਡੀ ਰੋਣਾ, ਕੁੱਟ ਸਿਆਪਾ, ਪਿੱਟ ਸਿਆਪਾ ਹੁੰਦਾ ਹੈ, ਹਾਏ ਪੰਜਾਬ ਈਸਾਈ ਬਣ ਗਿਆ, ਹਾਏ ਪੰਜਾਬ ਤਾਂ ਸਰਸੇ ਵਾਲੇ ਨੇ ਕਬਜ਼ਾ ਕਰ ਲਿਆ, ਪੰਜਾਬ ਤਾਂ ਸਾਰੇ ਪ੍ਰੇਮੀ ਪ੍ਰੇਮੀ ਹੋ ਗਏ, ਇਦਾਂ ਕਹਿੰਦੇ ਆ। ਫਿਰ ਤੁਸੀਂ ਮੱਲ ਕਿਹੜੀ ਮਾਰੀ ਹੈ? ਅੱਛਾ, ਜਦੋਂ ਨਾ ਇਹ ਵੱਡੇ ਵੱਡੇ ਪ੍ਰਚਾਰਕ ਸਟੇਜਾਂ ਤੇ ਗੱਲਾਂ ਕਰਦੇ ਆ, ਉਦੋਂ ਇਹ ਨਾ ਇੱਕ ਇੱਕ ਸੈਕਿੰਡ ਟਾਈਮ ਵੀ ਨੋਟ ਕਰਾ ਦਿੰਦੇ ਨੇ ਕਿ ਬਾਬੇ ਨਾਨਕ ਵੇਲੇ ਦੋ ਕਰੋੜ ਸਿੱਖਾਂ ਦੀ ਆਬਾਦੀ ਸੀ, ਕਈ ਕਹਿੰਦੇ ਤਿੰਨ ਕਰੋੜ ਸਿੱਖਾਂ ਦੀ ਆਬਾਦੀ ਸੀ। ਹੁਣ ਕਿੰਨੀ ਹੈ? ਹੁਣ ਕਹਿੰਦੇ ਢਾਈ ਕਰੋੜ ਹੈ। ਮਤਲਬ ਸਾਢੇ ਪੰਜ ਸੌ ਸਾਲ ਤੋਂ ਉੱਪਰ ਹੋ ਗਿਆ। ਆ ਪਿੱਛੇ ਜੇ ਸਾਢੇ ਪੰਜ ਸੌ ਸਾਲਾਂ ਮਨਾਇਆ ਸੀ, ਤੇ ਜਾਣੀ ਕਿ ਪੰਜ ਸੌ ਸਾਲ ਦੇ ਵਿੱਚ ਸਿੱਖ ਕੌਮ ਦੀ ਆਬਾਦੀ ਘਟੀ ਹੈ ਕਿ ਵਧੀ ਹੈ? ਕਰਤੂਤਾਂ ਤਾਂ ਤੁਸੀਂ ਉਹੀ ਕਰ ਰਹੀਆਂ ਨੇ, ਜਿਹੜਾ ਮਰਜ਼ੀ ਪ੍ਰਧਾਨ ਲਾ ਲਓ। ਕੌਮ ਲਈ ਤੁਸੀਂ ਅੱਜ ਤੱਕ ਨਾ ਕੁਛ ਕੀਤਾ ਨਾ ਕਰਨਾ। ਭਾਵੇਂ ਇਆਲੀ ਹੋਵੇ, ਭਾਵੇਂ ਜਗੀਰ ਕੌਰ ਹੋਵੇ, ਭਾਵੇਂ ਸੁੱਚਾ ਸਿੰਘ ਲੰਗਾਹ ਹੋਵੇ, ਭਾਵੇਂ ਸੁਖਬੀਰ ਬਾਦਲ ਹੋਵੇ, ਕੋਈ ਮਰਜ਼ੀ ਹੋਵੇ, ਜਿਹੜਾ ਮਰਜ਼ੀ ਲਿਆਓ, ਤੁਸੀਂ ਪਿੱਟ ਸਿਆਪਾ ਤਾਂ ਉਹੀ ਕਰਨਾ। ਤੁਹਾਡੇ ਵਿੱਚ ਇੰਨਾ ਭਲਾ ਮਾਨਸ ਕੋਈ ਨਹੀਂ ਜਿਹੜਾ ਕੌਮ ਨੂੰ ਸਮਰਪਿਤ ਹੋਵੇ। ਇਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਤੁਸੀਂ ਜਿਹੜੇ ਡਰਾਮੇ ਕਰ ਰਹੇ ਹੋ, ਕਰੀ ਚੱਲੋ। ਤੁਹਾਡੀਆਂ ਕਰਤੂਤਾਂ ਦਾ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਤੁਸੀਂ ਕੀ ਕਰਨਾ ਹੈ ਤੇ ਪਹਿਲਾਂ ਤੁਸੀਂ ਕੀ ਕਰਕੇ ਹਟੇ ਹੋ, ਇਹ ਸਭ ਪਤਾ ਹੈ। ਅੱਛਾ, ਇੱਕ ਹੋਰ ਸੁਣਿਓ ਗੱਲ, ਜਿਹੜਾ ਇਹਨਾਂ ਨੇ ਨਵਾਂ ਜਥੇਦਾਰ ਲਾਇਆ ਨਾ ਗੜਗੱਜ ਸਾਹਿਬ, ਤੇ ਅੱਜ ਮੈਂ ਪੰਦਰਾਂ ਵੀਹ ਵੀਡੀਓ ਘੱਟੋ ਘੱਟ ਉਹਦੀਆਂ ਦੇਖੀਆਂ, ਤੇ ਉਹਦੀ ਪੱਗ ਬੰਨਣ ਵਾਲਾ ਵੀ ਮੈਨੂੰ ਲੱਗਦਾ ਬੰਦਾ ਇੱਕ ਨਹੀਂ ਦੋ ਤਿੰਨ ਰੱਖੇ ਹੋਏ ਨੇ। ਕਿਤੇ ਲੜ ਕਿੱਧਰ ਨੂੰ ਜਾਂਦਾ ਹੁੰਦਾ ਹੈ, ਕਿਤੇ ਲੜ ਇੱਕ ਅੱਧਾ ਵੱਧ ਘੱਟ ਹੁੰਦਾ ਹੈ, ਕਿਤੇ ਦੋ ਲੜ ਵੱਧ ਹੁੰਦੇ ਨੇ, ਜਾਣੀ ਕਿ ਉਹ ਵੱਖਰੇ ਵੱਖਰੇ ਜਿਹੜੇ ਡਿਜ਼ਾਈਨ ਕਹਿ ਲਈਏ, ਵੱਖਰੇ ਵੱਖਰੇ। ਤੇ ਉਹ ਬੋਲਦਾ ਕੀ ਹੈ, ਜਿੱਦਾਂ ਦੀ ਉਹਦੀ ਪੱਗ ਹੁੰਦੀ ਹੈ ਉਦਾਂ ਦੀ ਉਹਦੀ ਬਿਆਨਬਾਜ਼ੀ ਹੁੰਦੀ ਹੈ। ਜਾਣੀ ਕਿ ਕੁੱਲ ਮਿਲਾ ਕੇ ਇਹ ਕਹਿ ਲਈਏ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਚਾਰ ਚਫੇਰਿਓਂ ਡੋਬਣ ਵਾਸਤੇ ਲੱਗੇ ਹੋਏ ਨੇ। ਹਾਲਾਂਕਿ ਇਹਨਾਂ ਦੀ ਮਨਸ਼ਾ ਇਹ ਹੈ ਵੀ ਬਚਾਉਣਾ ਹੈ, ਜਿਨ੍ਹਾਂ ਨੇ ਬੇੜੀਆਂ 'ਚ ਵੱਟੇ ਪਾਏ ਸੀ ਉਹਨਾਂ ਨੂੰ ਬਾਹਰ ਕਰ ਦਿਓ। ਤੇ ਇਹ ਚਾਹੁੰਦੇ ਤਾਂ ਇਹ ਨੇ ਵੀ ਅਸੀਂ ਬਚਾਈਏ, ਪਰ ਰਲ ਮਿਲ ਕੇ ਨਾ ਅਕਾਲੀਆਂ ਦੀ ਜਿਹੜੀ ਬੇੜੀ ਹੈ, ਜਾਣੀ ਕਿ ਅਕਾਲੀ ਦਲ ਨੂੰ ਡੋਬਣ ਲੱਗੇ ਨੇ। ਇਹ ਸਾਰੇ ਰਲੇ ਮਿਲੇ ਆ। ਇਹ ਕਿਹਦੇ ਕਹਿਣ ਤੇ ਕਰ ਰਹੇ ਨੇ? ਇਹ ਹਲੇ ਰਾਜ਼ ਜਿਹੜੇ ਆ ਨਾ, ਇਹ ਖੁੱਲਣੇ ਬਾਕੀ ਨੇ। ਵੈਸੇ ਕਹਿੰਦੇ ਹੁੰਦੇ ਨੇ ਕਈ ਗੱਲਾਂ ਦੇ ਵਿੱਚ ਰਾਜ਼ ਹੁੰਦਾ, ਉਹ ਰਾਜ਼ ਹੀ ਰਹਿਣ ਦਿਓ। ਕੱਲ ਨਾ ਮੈਂ ਇੱਕ ਬਜ਼ੁਰਗ ਦੇ ਨਾਲ ਗੱਲ ਕਰ ਰਿਹਾ ਸੀ, ਬੜੇ ਸਿਆਣੇ ਨੇ। ਉਹ ਕਹਿੰਦਾ, ਗਿਆਨੀ ਜੀ ਤੁਹਾਨੂੰ ਪਤਾ ਹੈ, ਤੁਸੀਂ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਬਾਰੇ ਕੁਝ ਪੜ੍ਹਿਆ? ਮੈਨੂੰ ਪਤਾ ਸੀ। ਮੈਂ ਕਿਹਾ ਬਜ਼ੁਰਗ ਮੇਰੇ ਨਾਲ ਗੱਲਾਂ ਕਰਦੇ, ਤਜਰਬਾ ਬਹੁਤ ਵੱਡਾ ਹੈ। ਮੈਂ ਕਿਹਾ ਜੀ ਨਹੀਂ, ਤੁਸੀਂ ਦੱਸੋ। ਕਹਿੰਦਾ ਨਾ ਇੱਕ ਤਾਂ ਉਹ ਜਿਹੜਾ ਨਾਲਾ ਲਮਕਦਾ ਹੁੰਦਾ ਸੀ, ਤੁਸੀਂ ਦੇਖਿਆ ਹੋਣਾ, ਕਹਿੰਦਾ ਜਾਣ ਬੁੱਝ ਕੇ ਭੋਲਾ ਬਣਦਾ ਸੀ, ਜਾਣ ਬੁੱਝ ਕੇ ਕਹਿੰਦਾ ਲਮਕਾਉਂਦਾ ਸੀ। ਦੂਜੀ ਗੱਲ, ਪੱਗ ਕਹਿੰਦਾ ਸਿੱਧੀ ਬੰਨ੍ਹਦਾ ਸੀ, ਉਦਾਂ ਵਧੀਆ ਬੰਨ੍ਹਦਾ ਸੀ, ਪਰ ਬਾਅਦ ਵਿੱਚ ਕਹਿੰਦਾ ਪੱਗ ਬੰਨ੍ਹ ਕੇ ਇਦਾਂ ਮੁੱਕੀ ਮਾਰ ਲੈਂਦਾ ਸੀ ਵੀ ਲੋਕਾਂ ਨੂੰ ਲੱਗੇ ਵੀ ਤਾਂ ਬੰਦਾ ਭੋਲਾ ਭਾਲਾ। ਉਹਨੇ ਗੱਲ ਕਹੀ। ਮੈਂ ਕਿਹਾ ਜੀ ਦੇਖਿਆ ਤਾਂ ਮੈਂ ਹੈਗਾ, ਪਰ ਮੈਨੂੰ ਇਹ ਅੰਦਰਲੀ ਗੱਲ ਦਾ ਨਹੀਂ ਪਤਾ ਸੀ। ਕਹਿੰਦਾ ਇਹ ਸਾਰੇ ਹਰਾਮਖੋਰ ਨੇ, ਕਹਿੰਦਾ ਇਹਨਾਂ ਵਿੱਚ ਕਹਿੰਦਾ ਘੱਟ ਕੋਈ ਨਹੀਂ, ਕਹਿੰਦਾ ਜਿਹਨੂੰ ਮਰਜ਼ੀ ਕਹਿੰਦਾ ਛੇੜ ਲਓ, ਕਹਿੰਦਾ ਸਾਰਿਆਂ ਵਿੱਚ ਕਹਿੰਦਾ ਇੰਨੀ ਜ਼ਹਿਰ ਭਰੀ ਹੋਈ ਹੈ, ਜੇ ਟੱਚ ਵੀ ਹੋ ਗਿਆ ਕਹਿੰਦਾ ਕੋਈ ਬੰਦਾ ਮਰ ਜਾਊ ਕਹਿੰਦਾ ਉਸ ਵਕਤ। ਕਹਿੰਦਾ ਇੰਨੇ ਜ਼ਹਿਰੀਲੇ, ਇੰਨੇ ਜ਼ਹਿਰੀ ਨੇ ਕਹਿੰਦਾ ਅੰਦਰ ਇਹ ਸਭ, ਕਹਿੰਦਾ ਨਰੈਣੂ ਮਹੰਤ ਨੇ, ਜਾਣੀ ਕਿ ਆਹ ਹਾਲਾਤ ਨੇ ਇਹਨਾਂ ਦੇ। ਹੁਣ ਕਹਿੰਦੇ ਜੀ ਸੁਖਬੀਰ ਬਾਦਲ ਨੂੰ ਧੌਣ ਤੋਂ ਫੜ ਕੇ ਕੱਢਿਆ ਬਾਹਰ, ਇਦਾਂ ਸੁਰਖੀਆਂ ਹੈਡਲਾਈਨ ਜਿਹੜੀ ਹੈ ਅਖਬਾਰਾਂ ਦੀ, ਨਿਊਜ਼ ਚੈਨਲਾਂ ਦੀ ਬਣੀ ਹੋਈ ਹੈ। ਬਣਾਉਣਾ ਕਿਹਨੂੰ ਹੈ? ਸੁੱਚਾ ਸਿੰਘ ਲੰਗਾਹ ਨੂੰ। ਫਿਰ ਉਹਦੀਆਂ ਜਿਹੜੀਆਂ ਕਰਤੂਤਾਂ ਨੇ ਉਹ ਵੱਡੀ ਐਲ ਸੀ ਡੀ ਲਾ ਕੇ ਦੇਖਿਆ ਕਰਨਗੇ ਵੀ ਆਹ ਸ਼੍ਰੋਮਣੀ ਅਕਾਲੀ ਦਾ ਅਕਾਲੀ ਦਲ ਦਾ ਪ੍ਰਧਾਨ ਹੈ, ਤੇ ਬੀਬੀ ਜਗੀਰ ਕੌਰ ਨੂੰ ਜੇ ਬਣਾਤਾ ਤੇ ਉਹਦੀਆਂ ਬਿਊਟੀ ਪਾਰਲਰ ਵਾਲੀਆਂ ਜਿਹੜੀਆਂ ਵੀਡੀਓ ਪਈਆਂ ਨੇ ਉਹ ਸਾਹਮਣੇ ਆਉਣਗੀਆਂ। ਉਹ ਫਿਰ ਉੱਥੇ ਅਕਾਲ ਤਖਤ ਤੇ ਕਿਹਾ ਕਰੋ ਬੀਬੀਆਂ ਨੂੰ ਵੀ ਜੇ ਕਿਸੇ ਦੇ ਕੋਈ ਵਾਧੂ ਵਾਲ ਹੈਗਾ ਮੂੰਹ ਤੇ ਚਿਹਰੇ ਤੇ ਤਾਂ ਉਹ ਬਿਊਟੀ ਪਾਰਲਰ ਜਾ ਕੇ ਠੀਕ ਕਰਾ ਲਓ। ਜਾਣੀ ਕਿ ਆਹ ਕਰਤੂਤ ਹੈ ਇਹਨਾਂ ਦੀਆਂ। ਅੱਛਾ, ਮੈਂ ਜਦੋਂ ਇਹ ਗੱਲ ਅੱਜ ਸੁਣੀ ਨਾ, ਮੈਨੂੰ ਇਦਾਂ ਲੱਗਿਆ ਵੀ ਜੇ ਕਿਤੇ ਕੋਈ ਬੰਦਾ ਕਹਿ ਦੇ ਭੁੱਲ ਭੁਲੇਖੇ ਵੀ ਇੱਕ ਬੂਟਾ ਸਿੰਘ ਹੈ ਗਿਆਨੀ, ਉਹਨੂੰ ਪ੍ਰਧਾਨ ਬਣਾ ਦਈਏ, ਜੇ ਕਿਤੇ ਮੈਨੂੰ ਇਦਾਂ ਲੱਗੀ ਜਾਵੇ। ਮੈਂ ਕਿਹਾ ਜੇ ਮੈਨੂੰ ਕਹਿ ਤਾ, ਮੈਂ ਕਿਹਾ ਮੈਂ ਕਿੱਦਾਂ ਕਰੂੰ? ਫਿਰ ਮੈਂ ਸੋਚਿਆ, ਮੈਂ ਕਿਹਾ ਮੈਂ ਇੱਕ ਵਾਰੀ ਜਾਊਂ ਜ਼ਰੂਰ, ਪਰ ਜੁੱਤੀਆਂ ਚਾਰ ਪੰਜ ਮੈਂ ਬੈਗ 'ਚ ਪਾ ਕੇ ਲੈ ਕੇ ਜਾਊਂ, ਜਿਹੜਾ ਮੂਹਰੇ ਆ ਗਿਆ ਉਸੇ ਦੇ ਲਾਊਂ।
ਇਹ ਮੇਰੀ ਆਪਣੀ ਗੱਲਬਾਤ ਹੈ, ਕੋਈ ਗੁੱਸਾ ਨਾ ਕਰਿਓ, ਕਿਉਂਕਿ ਇਹ ਜੁੱਤੀਆਂ ਦੇ ਲਾਇਕ ਨੇ ਬੰਦੇ। ਮੈਨੂੰ ਪਤਾ ਹੈ ਮੇਰਾ ਸੁਪਨਾ ਹੀ ਹੈ, ਬਣਾਉਣਾ ਮੈਨੂੰ ਕਿਹਨੇ ਆ, ਅਸੀਂ ਤਾਂ ਇੰਨੇ ਜੋਗੇ ਹੈ ਹੀ ਨਹੀਂ। ਚਲੋ, ਤਿੰਨ ਆਪਸ਼ਨਾਂ ਦੇਤੀਆਂ। ਇੱਕ ਤਾਂ ਸੁੱਚਾ ਸਿੰਘ ਲੰਗਾਹ ਹੈ, ਉਹਨੂੰ ਬਣਾ ਦਿਓ। ਇੱਕ ਨੀਟਾ ਸਾਹਿਬ ਨੇ, ਜਿਹੜਾ ਉਹ ਜੀਜਾ ਸਾਲੀ ਤੇ ਗੱਲਬਾਤ ਚੱਲੀ ਸੀ, ਤੇ ਇੱਕ ਬੀਬੀ ਜੰਗੀਰ ਕੌਰ ਹੈ। ਇਹ ਤਿੰਨੇ ਵਧੀਆ ਬੰਦੇ ਨੇ, ਬਣਾ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।